ਇਹ ਸਾਡੀ ਗੱਲਬਾਤ ਚੱਲੀ ਸੀ ਜੀ ਦੋ ਮਹੀਨੇ ਵਾਸਤੇ ਸਿਰਫ ਪ੍ਰਸ਼ਾਸਨ ਦੇ ਨਾਲ ਕਿ ਦੋ ਮਹੀਨੇ ਵਾਸਤੇ ਅਸੀਂ ਕੱਚੇ ਰੱਖਾਂਗੇ। ਮੁੜ ਕੇ ਇਹਨਾਂ ਨੇ ਠੇਕੇਦਾਰੀ ਸਿਸਟਮ ਨੂੰ ਵਿੱਚ ਰੱਖ ਲਿਆ ਇੱਕ ਸਾਲ ਦੀ ਸ਼ਾਇਦ। ਅਸੀਂ ਡਿਪਾਰਟਮੈਂਟ ਨੂੰ ਇਹ ਕਹਿੰਦੇ, ਠੇਕੇਦਾਰੀ ਸਿਸਟਮ ਸਾਡੇ ਤੋਂ ਬਿਲਕੁਲ ਖਤਮ ਕਰ ਦਿਓ। ਸਾਨੂੰ ਜਿਹੜੀ ਸੈਲਰੀ ਦੇਣੀ, ਪੰਜ ਸੌ ਰੁਪਿਆ ਡੀਸੀ ਰੇਟ ਨਾਲੋਂ ਘੱਟ ਦੇ ਦਿਓ, ਮਗਰ ਟਾਈਮ ਨਾਲ ਤੁਸੀਂ ਦੇ ਦਿਓ ਤਨਖਾਹ। ਸੀ ਜਦੋਂ ਸਰਕਾਰ ਦੇ ਨਾਲ ਸਾਡੀ ਲੜਾਈ ਲੜੇਗੀ, ਅਸੀਂ ਲੜਾਂਗੇ, ਉਦੋਂ ਅਸੀਂ ਪੱਕੇ ਵੀ ਕਰਾ ਲਵਾਂਗੇ ਮੁੰਡੇ, ਮਗਰ ਤਨਖਾਹ ਤੁਸੀਂ ਦੇ ਦਿਓ। ਅੱਜ ਕਹਿੰਦੇ ਠੇਕੇਦਾਰੀ ਸਿਸਟਮ 'ਚ ਪਾਤਾ ਬੰਦੇ, ਪਲੱਸ ਉਹਦੇ ਵਿੱਚ ਕੀ ਅੱਜ ਚਾਰ ਚਾਰ ਮਹੀਨੇ ਹੋ ਗਏ, ਬੱਚਾ ਲੋਕਾਂ ਨੂੰ ਤਨਖਾਹ ਨਹੀਂ ਮਿਲੀ। ਕਿਸੇ ਨੇ ਕੋਈ ਕਿਰਾਇਆ ਦੇਣਾ, ਕੋਈ ਬੱਚਿਆਂ ਦੀ ਫੀਸ ਦੇਣੀ ਹੈ ਜਾਂ ਘਰ ਦੇ ਰੋਟੀ ਪਾਣੀ ਚਲਾਉਣਾ, ਚਾਰ ਚਾਰ ਮਹੀਨੇ ਹੁਣ ਬੈਠੇ। ਪ੍ਰਸ਼ਾਸਨ ਦੇ ਵਿੱਚ ਜਿੰਨੇ ਵੀ ਅਫੀਸਰ ਹੈ, ਇਹਨਾਂ ਦੇ ਤਾਂ ਦਾਲ ਫੁਲਕਾ ਚੱਲਦਾ, ਠੇਕੇਦਾਰ ਕੋਲ ਵੀ ਪੈਸੇ ਆ ਜਾਣੇ, ਸੈਲਰੀ ਵੀ ਮਿਲ ਜਾਣੀ। ਇਹ ਕਿੱਥੋਂ ਲੈਣ? ਇਹ ਕੋਈ ਸੜਕ ਵੇਚ ਦੇਣਗੇ? ਨਾ ਕੋਈ ਸੜਕ ਵੇਚਣ, ਨਾ ਕੋਈ ਖੰਭਾ ਵੇਚਣ। ਇਹਨਾਂ ਨੂੰ ਤਾਂ ਇਹੀ ਹੈ, ਜਿਹੜੀ ਜਿਹੜੀ ਮਿਹਨਤ ਕੀਤੀ ਉਹਦਾ ਮੁਆਵਜ਼ਾ ਮਿਲ ਜਵੇ, ਗੱਲ ਖਤਮ ਹੋ ਗਈ, ਟਾਈਮ ਨਾਲ ਮਿਲੀ ਜਾਵੇ। ਸਾਡੀ ਸਰਕਾਰ ਨਾਲ ਕੀ ਲੜਾਈ ਹੈ? ਜਦੋਂ ਸਰਕਾਰ ਨਾਲ ਅਸੀਂ ਲੜਨਾ ਵਾ, ਪੱਕੇ ਤੌਰ ਤੇ ਕਰਾਉਣਾ ਵਾ, ਉਦੋਂ ਅਸੀਂ ਲੜ ਵੀ ਪੈਣਾ ਵਾ। ਇਹ ਜਿਹੜੀ ਬੰਧੂਆ ਮਜ਼ਦੂਰੀ ਦਾ ਕੰਮ ਹੈ, ਉਹ ਅਸੀਂ ਨਹੀਂ ਹੋਣ ਦੇਣਾ, ਬੰਧੂਆ ਮਜ਼ਦੂਰ ਨਹੀਂ ਰਹਿਣ ਦੇਣਾ। ਅੱਜ ਪਹਿਲੀ ਸਰਕਾਰ ਹੈ ਜਿਹੜੀ ਬੰਧੂਆ ਮਜ਼ਦੂਰ ਸੀਵਰਮੈਨ ਪੋਸਟ ਨੂੰ ਵੀ ਬਣਾ ਰਹੀ, ਜਾਂ ਸਫਾਈ ਸੇਵਕ ਨੂੰ ਬਣਾ ਰਹੀ, ਜਾਂ ਫਿਟਰ ਕੁਲੀ ਨੂੰ ਬਣਾ ਰਹੀ, ਜਾਂ ਬੇਲਦਾਰ ਨੂੰ, ਜਾਂ ਚੌਂਕੀਦਾਰ, ਮਾਲੀ ਫੋਰਥ ਕਲਾਸ ਦੇ ਉੱਤੇ ਪਹਿਲਾਂ ਬੈਨ ਲਾ ਰਹੀ। ਇਹਨਾਂ ਨੂੰ ਠੇਕੇਦਾਰੀ ਸਿਸਟਮ ਤੇ ਰੱਖਿਆ।
ਕੰਮ ਨਾ ਕਰੋ ਤਾਂ ਫਿਰ ਝੱਟ ਲੇਬਰਾਂ ਨੂੰ ਕਹਿ ਦਿੰਦੇ ਅਫਸਰ ਕਿ ਤੁਸੀਂ ਕੰਮ ਨਹੀਂ ਕਰ ਰਹੇ ਹੋ।
ਬਸ ਉਹ ਉਹ ਤਾਂ ਲਫ਼ਜ਼ ਹੈਗਾ ਹੀ ਆ ਜੀ। ਉਹ ਤਾਂ ਏਰੀਆ ਕੌਂਸਲ ਵੀ ਕਹਿ ਦਿੰਦਾ ਜੀ ਬੰਦੇ ਕੰਮ ਨਹੀਂ ਕਰਦੇ, ਪ੍ਰਸ਼ਾਸਨ ਵੀ ਕਹਿੰਦਾ ਕੰਮ ਨਹੀਂ ਕਰਦੇ। ਕੰਮ ਤਾਂ ਤਦੀ ਹੋਊਗਾ ਭਾਜੀ, ਜਦੋਂ ਆਪਾਂ ਘਰ ਮਜ਼ਦੂਰ ਰੱਖਦੇ ਆ ਤਾਂ ਆਪਾਂ ਉਹਨੂੰ ਸ਼ਾਮ ਨੂੰ ਪੈਸੇ ਤਾਂ ਦਿੰਦੇ ਹੀ ਆ।
ਦਬਕੇ ਤਾਂ ਐ ਮਾਰਦੇ ਜਿਵੇਂ ਪਤਾ ਨਹੀਂ ਕਿੰਨਾ ਪੈਸਾ ਇਹਨਾਂ ਨੂੰ ਦਿੰਦੇ ਹੋਣ।
ਦਬਕਾ ਦਬਕਾ ਤਾਂ ਦੇਖੋ ਜੀ, ਅਸੀਂ ਵੀ ਨਹੀਂ ਝੱਲਣ ਦੇਈਦਾ ਦਬਕਾ। ਫਿਰ ਅਸੀਂ ਵੀ ਤਾਂ ਜੁੱਤੀ ਦਾ ਹੱਥ ਰੱਖੀਦਾ, ਇੱਕ ਹੱਥ 'ਚ ਜੁੱਤੀ ਹੋਵੇ, ਇੱਕ ਹੱਥ 'ਚ ਫੈਲ ਹੋਵੇ ਤੇ ਕੰਮ ਦੇ ਉੱਤੇ ਰਿਪੋਰਟ ਕਰਾ ਲੈਂਦੇ ਹੁਣ।
ਹੁਣ ਕੱਚੇ ਲੇਬਰ ਆ ਸਾਰੇ ਜਿਹੜੇ?
ਇਹ ਸਾਰੀ ਕੱਚੀ ਲੇਬਰ ਹੈ। ਇਹਨਾਂ ਨੂੰ ਚਾਰ ਚਾਰ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ। ਜੇ ਤਨਖਾਹ ਨਹੀਂ ਮਿਲੀ, ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੇ ਆਪਾਂ? ਅਸੀਂ ਕਹਿੰਦੇ ਟਾਈਮ ਨਾਲ ਨਾ ਕੋਈ ਇਹਨਾਂ ਦੀ ਈਐਸਆਈ, ਸਭ ਤੋਂ ਵੱਡੀ ਗੱਲ ਹੈ, ਜਿਹੜਾ ਆਪਾਂ ਕੰਮ ਕਰਦੇ ਆ, ਬਿਮਾਰੀ ਦੇ ਨਾਲ ਝੂਲਦੇ ਆ। ਇਹ ਸੀਵਰ ਦਾ ਕੰਮ ਕੋਈ ਕਰਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈ ਜਾਂ ਸਫਾਈ ਮਜ਼ਦੂਰ ਦਾ ਕੰਮ ਕਰਨਾ ਕੋਈ ਖਾਲਾ ਜੀ ਬਾੜਾ ਨਹੀਂ।
ਜੀ।
ਕੋਈ ਨਾ ਕੋਈ ਭਿਆਨਕ ਬਿਮਾਰੀਆਂ ਤਾਂ ਲੱਗਦੀਆਂ। ਨਾ ਇਹਨਾਂ ਦੇ ਈਐਸਆਈ ਸਾਨੂੰ ਦਿਖਾਣ ਦੇ, ਨਾ ਇਹਨਾਂ ਦਾ ਫੰਡ ਸ਼ੋਅ ਕਰਨ ਦੇ, ਨਾ ਚਾਰ ਚਾਰ ਮਹੀਨੇ ਦੀ ਤਨਖਾਹ ਦੇਣ ਦੇ, ਫਿਰ ਜਾਂਦਾ ਕਿੱਥੇ?